ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੀ ਤਰਫੋਂ ਫਿਰ ਤੋਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਮੰਗ ਪੱਤਰ ਸੌਂਪਿਆ ਗਿਆ ਹੈ। ਇਹ ਮੰਗ ਪੱਤਰ ਡੀਸੀ ਰਾਹੁਲ ਚਾਬਾ ਨੂੰ ਸੌਂਪਿਆ ਗਿਆ ਹੈ, ਜਿਸ ਦੀ ਅਗਵਾਈ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਵੱਲੋਂ ਕੀਤੀ ਗਈ ਹੈ, ਜੋ ਕਿ ਪੰਜਾਬ ਦੇ ਸਾਬਕਾ ਵਿੱਤ ਮੰਤਰੀ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਸਰਕਾਰ ਤੋਂ ਇਹ ਮੰਗ ਕੀਤੀ ਹੈ ਕਿ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਉਹਨਾਂ ਨੇ ਕਿਹਾ ਹੈ ਕਿ ਉਂਝ ਤਾਂ ਪੂਰੇ ਪੰਜਾਬ ਦਾ ਹੜ੍ਹ ਨੇ ਬਹੁਤ ਨੁਕਸਾਨ ਕੀਤਾ ਹੈ, ਪਰ ਜ਼ਿਲ੍ਹਾ ਸੰਗਰੂਰ ਦੇ ਕਈ ਪਿੰਡ ਬੇਹੱਦ ਪ੍ਰਭਾਵਿਤ ਹੋਏ ਨੇ। ਲੋਕਾਂ ਦੇ ਘਰਾਂ ਦੀਆਂ ਛੱਤਾਂ ਤੱਕ ਡਿੱਗ ਗਈਆਂ ਨੇ। ਇਸ ਕਰਕੇ ਇਹਨਾਂ ਲੋਕਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿਨ੍ਹਾਂ ਕਿਸਾਨਾਂ ਦੀ ਫਸਲ ਚਾਈਨੀਜ਼ ਵਾਇਰਸ ਕਰਕੇ ਵੀ ਖਰਾਬ ਹੋਈ ਹੈ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਕਿਸਾਨਾਂ ਦੀਆਂ ਫਸਲਾਂ ਕਿਸੇ ਵੀ ਕਾਰਨ ਖਰਾਬ ਹੋਈਆਂ ਨੇ, ਉਹਨਾਂ ਨੂੰ ਵੀ ਤੁਰੰਤ ਮੁਆਵਜ਼ਾ ਜਾਰੀ ਕੀਤਾ ਜਾਵੇ। ਉਹਨਾਂ ਨੇ ਕੇਂਦਰ ਸਰਕਾਰ ਕੋਲੋਂ ਬੋਨਸ ਦੀ ਮੰਗ ਵੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਜੋ ਚੈੱਕ ਦੇ ਰਹੀ ਹੈ, ਉਹ ਬਹੁਤ ਹੀ ਘੱਟ ਨੇ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਰਕਾਰ ਸਿਰਫ ਖਾਨਾ ਪੂਰਤੀ ਕਰ ਰਹੀ ਹੈ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਜਿਨ੍ਹਾਂ ਦਾ ਜੋ ਜੋ ਵੀ ਨੁਕਸਾਨ ਹੋਇਆ ਹੈ, ਉਸ ਮੁਤਾਬਕ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ। ਇਸ ਵੇਲੇ ਹੋਰ ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਅਸੀਂ ਮੈਮੋਰੈਂਡਮ ਦੇਣ ਆਏ ਸੀਗੇ, ਸਾਰੀ ਲੀਡਰਸ਼ਿਪ, ਜੋ ਪਿਛਲੇ ਸਮੇਂ ਜੋ ਕਿਸਾਨਾਂ ਦਾ ਤੇ ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੜ੍ਹਾਂ ਕਰਕੇ। ਉਸ ਤੋਂ ਬਾਅਦ ਜਿਹੜੀ ਬਿਮਾਰੀ ਫੈਲੀ ਚਾਈਨਾ ਵਾਇਰਸ ਤੇ ਆਪਣੀ ਹਲਦੀ ਵਾਇਰਸ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹ ਦੋਨਾਂ ਬਿਮਾਰੀਆਂ ਕਰਕੇ ਝਾੜ ਬਹੁਤ ਘਟ ਗਿਆ ਪੰਜਾਬ ਦਾ, ਤਕਰੀਬਨ 40% ਨੁਕਸਾਨ ਹੈ ਕਿਸਾਨਾਂ ਦਾ। ਸੋ ਅਸੀਂ ਡੀਸੀ ਸਾਹਿਬ ਰਾਹੀਂ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਅੱਜ ਮੈਮੋਰੈਂਡਮ ਸੌਂਪਿਆ, ਜਿਹਦੇ ਵਿੱਚ ਅਸੀਂ ਕੁਝ ਮੰਗਾਂ ਰੱਖੀਆਂ ਉਹਨਾਂ ਕੋਲੇ। ਇੱਕ ਤਾਂ ਜਿਹੜਾ ਹੜ੍ਹਾਂ ਦਾ ਜੋ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ, ਤੇ ਦੂਸਰਾ ਜੋ ਫਸਲਾਂ ਦਾ ਝਾੜ ਘਟਿਆ ਉਹਦੇ ਲਈ ਮੁਆਵਜ਼ਾ ਵੀ, ਕਿਉਂਕਿ ਹੋਇਆ ਤਾਂ ਬਾਰਿਸ਼ਾਂ ਕਰਕੇ ਹੀ ਹੈ, ਮੁਆਵਜ਼ਾ ਵੀ ਦਿੱਤਾ ਜਾਵੇ ਤੇ ਕੇਂਦਰ ਸਰਕਾਰ ਉਹਦੇ ਵਾਸਤੇ ਬੋਨਸ ਵੀ ਜਿਹੜਾ ਕਿਸਾਨਾਂ ਵਾਸਤੇ ਸਪੈਸ਼ਲ ਬੋਨਸ ਅਨਾਉਂਸ ਕਰੇ। ਤੇ ਉਹ ਜਿਹੜਾ ਹੈ ਅਸੀਂ ਇੱਕ ਮੰਗ ਕੀਤੀ ਹੈ। ਤੀਸਰਾ ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋ ਗਿਆ, ਬਹੁਤ ਵੱਡੇ ਪੱਧਰ ਤੇ ਲੋਕਾਂ ਦੇ ਘਰ ਢਹੇ ਨੇ, ਹੜ੍ਹ ਮਾਰ ਇਲਾਕਿਆਂ 'ਚ ਤਾਂ ਹੋਈ ਹੋਇਆ, ਬਾਕੀ ਸਾਰੇ ਮੈਂ ਸਮਝਦਾ ਪੰਜਾਬ ਦੇ ਵਿੱਚ ਹੀ ਪਿੰਡਾਂ ਦੇ ਵਿੱਚ ਜਿਹੜੇ ਗਰੀਬ ਸੀ ਉਹਨਾਂ ਦੇ ਘਰ ਢਹੇ ਨੇ ਜਾਂ ਨੁਕਸਾਨ ਹੋਇਆ, ਉਹਨਾਂ ਨੂੰ ਇਮੀਡੀਏਟਲੀ ਜਿਹੜਾ ਘੱਟੋ ਘੱਟ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ 1 ਲੱਖ ਰੁਪਈਆ ਤੇ ਜਿਨ੍ਹਾਂ ਦੇ ਬਿਲਕੁਲ ਢਹਿ ਗਏ ਘੱਟੋ ਘੱਟ 2 ਲੱਖ ਰੁਪਈਆ ਉਹਨਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ। ਤੇ ਇਹ ਜਿਹੜੀਆਂ ਅਸੀਂ ਮੈਮੋਰੈਂਡਮ ਜਿਹੜਾ ਦੋਨੋਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਜਿਹੜਾ ਭੇਜਿਆ ਆਪਦੇ ਵੱਲੋਂ।
ਦੀਵਾਲੀ ਤੋਂ ਪਹਿਲਾਂ ਚੀਮਾ ਸਾਹਿਬ ਨੂੰ ਵੀ ਮੁਆਵਜ਼ੇ ਦੇ ਚੈੱਕ।
ਦੇਖੋ, ਚੈੱਕ ਬਹੁਤ ਥੋੜੇ ਨੇ। ਪਹਿਲਾਂ ਤਾਂ ਬਹੁਤ ਥੋੜੇ ਲੋਕਾਂ ਨੂੰ, ਸਾਰਿਆਂ ਨੂੰ ਮਿਲੇ ਨਹੀਂ। ਉਹ ਸਿਰਫ ਸਰਕਾਰ ਇੱਕ ਖਾਨਾ ਪੂਰਤੀ ਦਿਖਾਵਾ ਕਰ ਰਹੀ ਹੈ ਵੀ ਚੈੱਕ ਵੰਡ ਤੇ। ਜੇ ਤਾਂ ਜਿਹੜੇ ਸਾਰੇ ਲੋਕਾਂ ਨੂੰ ਚੈੱਕ ਮਿਲਣ, ਫਿਰ ਤਾਂ ਗੱਲ ਸਮਝ ਆਉਂਦੀ ਹੈ, ਨਹੀਂ ਫਿਰ ਲੋਕ ਕਿਉਂ ਰੌਲਾ ਪਾਉਂਦੇ ਇਹਨਾਂ? ਉਹ ਤਾਂ ਸਿਰਫ ਇੱਕ ਫੋਟੋ ਖਿਚਾਉਂਦੇ ਨੇ, ਦੋ ਚਾਰ ਚੈੱਕ ਦੇ ਕੇ ਤੇ ਆਪਦਾ ਚੱਲਦੇ ਬਣਦੇ ਆ, ਪਰ ਜਿਹੜੇ ਅਸਲ ਲੋਕ ਪ੍ਰਭਾਵਿਤ ਨੇ, ਉਹਨਾਂ ਨੂੰ ਅੱਜ ਤੱਕ ਸਰਕਾਰ ਵੱਲੋਂ ਕੋਈ ਮਦਦ ਪਹੁੰਚੀ ਨਹੀਂ ਹੈ। ਤੋ ਅਸੀਂ ਇਹ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜਾ ਸਾਰਾ ਇਹ ਮੁਆਵਜ਼ਾ, ਜੋ ਮਦਦ ਕਰਨੀ ਹੈ ਸਰਕਾਰ ਨੇ, ਲੋਕਾਂ ਨੂੰ ਪਹੁੰਚਾਈ ਜਾਵੇ।
ਤਰਨ ਤਾਰਨ ਦੇ ਇਲੈਕਸ਼ਨ ਕਿਸ ਤਰੀਕੇ ਨਾਲ?
ਦੇਖੋ, ਤਰਨ ਤਾਰਨ ਦੀ ਇਲੈਕਸ਼ਨ ਪੰਜਾਬ ਵਿੱਚ ਇੱਕ ਨਵੀਂ ਦਿਸ਼ਾ ਦੇਗੀ। ਬੜੀ ਵੱਡੀ ਜਿਹੜੀ ਹੈ ਗਰਾਊਂਡ ਦੇ ਉੱਤੇ ਜੋ ਆਜ਼ਾਦ ਉਮੀਦਵਾਰ ਨੇ ਭਾਈ ਮਨਦੀਪ ਸਿੰਘ, ਉਹਨਾਂ ਨੂੰ ਸਮਰਥਨ ਮਿਲ ਰਿਹਾ। ਸਾਰੀਆਂ ਪੰਥਕ ਧਿਰਾਂ, ਸਿਰਫ ਇੱਕ ਪਾਰਟੀ ਨੂੰ ਛੱਡ ਕੇ ਸਾਰੀਆਂ ਪੰਥਕ ਧਿਰਾਂ ਉਹਨਾਂ ਦੀ ਮਦਦ ਕਰ ਰਹੀਆਂ ਨੇ ਤੇ ਸਾਡੀ ਵੀ ਜਿਹੜੀ ਸਮੁੱਚੀ ਲੀਡਰਸ਼ਿਪ ਆਉਂਦੇ ਦਿਨਾਂ 'ਚ ਪੱਕੇ ਉੱਥੇ ਡੇਰੇ ਲਾ ਕੇ, ਪਿੰਡ-ਪਿੰਡ ਆਪਣੀ ਜ਼ਿੰਮੇਵਾਰੀਆਂ ਸਾਂਭ ਕੇ ਉੱਥੇ ਅਸੀਂ ਉਹਨਾਂ ਦੀ ਕੈਂਪੇਨ ਦੇ ਵਿੱਚ ਹਿੱਸਾ ਬਣਾਂਗੇ ਤੇ ਇਹ ਨਿਸ਼ਚਿਤ ਕਰਾਂਗੇ ਕਿ ਜਿਹੜੀਆਂ ਸਾਰੀਆਂ ਪਾਰਟੀਆਂ ਨੇ, ਜਿਨ੍ਹਾਂ ਨੇ ਪੰਜਾਬ ਦਾ ਹੁਣ ਤੱਕ ਨੁਕਸਾਨ ਕੀਤਾ ਹੈ ਜਾਂ ਜਿਹੜੇ ਅੱਜ ਵੀ ਪੰਜਾਬ ਦਾ ਨੁਕਸਾਨ ਕਰ ਰਹੀ ਆਮ ਆਦਮੀ ਪਾਰਟੀ ਹੋਰ, ਇਹਨਾਂ ਨੂੰ ਜਿਹੜਾ ਪੰਜਾਬ 'ਚੋਂ ਚਲਦਾ ਕਰਿਆ ਜਾਵੇ ਤੇ ਪੰਜਾਬ ਪੱਖੀ ਧਿਰਾਂ ਜਿਹੜੀਆਂ ਨੇ ਉਹ ਪੰਜਾਬ ਦੇ ਵਿੱਚ ਅੱਗੇ ਆਉਣ।
ਕੀ ਨਾਮ ਹੈ ਸਰ ਆਪਣਾ ਜੀ?
ਵਿਜੇ ਲੰਕੇਸ਼ ਜੀ।
ਅੱਜ ਢੀਂਡਸਾ ਸਾਹਿਬ ਨਾਲ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹੋ, ਕੀ ਮੰਗਾਂ ਨੇ?
ਸਾਡੀਆਂ ਮੰਗਾਂ ਨੇ ਕਿ ਜਿਹੜੇ ਵੀ ਅੱਜ ਖੇਤੀ ਨੂੰ ਲੈ ਕੇ ਕਿਸਾਨਾਂ ਦਾ ਜਿਹੜਾ ਮੰਦਾ ਹਾਲ ਹੋ ਰਿਹਾ ਹੈਗਾ, ਹਨਾ, ਜਿਹੜੇ ਆ ਪਿੱਛੇ ਹੜ੍ਹ ਆਏ ਜਾਂ ਜਿਹੜੇ ਬਿਮਾਰੀਆਂ ਫੈਲ ਗਈਆਂ, ਫਸਲਾਂ ਬਰਬਾਦ ਹੋ ਗਈਆਂ, ਉਹਨਾਂ ਦਾ ਜਿਹੜਾ ਮੁਆਵਜ਼ਾ ਉਹ ਬਣਦਾ ਜਿਹੜਾ ਉਹ ਸਰਕਾਰ ਵੱਲੋਂ ਉਹਨਾਂ ਨੂੰ ਦੇਣਾ ਚਾਹੀਦਾ ਸੀਗਾ, ਪਰ ਸਰਕਾਰ ਵੱਲੋਂ ਕੋਈ ਵੀ ਇਸ ਤਰ੍ਹਾਂ ਦੀ ਹਾਲੇ ਤੱਕ ਕੋਈ ਜ਼ਿੰਮੇਵਾਰੀ ਨਹੀਂ ਦਿਖਾਈ ਗਈ ਜਿਸ ਨਾਲ ਜਿਹੜਾ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਨੇ ਜਾਂ ਜਿਹੜਾ ਨੁਕਸਾਨ ਹੈ ਉਹ ਪੂਰਾ ਹੋ ਸਕੇ। ਉਹ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ, ਪੰਜਾਬ ਸਰਕਾਰ ਨੂੰ ਵੀ ਤੇ ਸੈਂਟਰ ਸਰਕਾਰ ਨੂੰ ਵੀ, ਕਿ ਜਿਹੜੀ ਵੀ ਇਹਨਾਂ ਦੇ ਹੱਕ ਬਣਦੇ ਨੇ ਉਹ ਜ਼ਰੂਰ ਦਿੱਤੇ ਜਾਣ।